ਇੱਕ ਜਿਹੜੇ ਫੋਕੀ ਚੌਧਰ ਵਾਲੇ ਜਿਹੜੇ ਕਿਸਾਨ ਆਗੂ ਨੇ, ਸਿਰਫ ਫੋਕੀ ਚੌਧਰ ਚਾਹੀਦੀ ਹੈ, ਗੱਡੀਆਂ ਚਾਹੀਦੀਆਂ, ਗੱਡੀਆਂ ਘੁੰਮਣ ਲਈ ਚਾਹੀਦੀਆਂ ਇਹਨਾਂ ਨੂੰ, ਤੇ ਉਹਨਾਂ ਦਾ ਵੀ ਬਾਈਕਾਟ ਕਰੋ। ਜਿਹੜੇ ਅੱਜ ਸਾਥ ਨਹੀਂ ਦੇ ਰਹੇ, ਉਹਨਾਂ ਨੂੰ ਫੰਡ ਦੇਣਾ ਬੰਦ ਕਰੋ। ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਸਾਥ ਨਹੀਂ ਦੇ ਰਹੇ ਅੱਜ, ਉਹਨਾਂ ਨੂੰ ਫੰਡ ਦੇਣਾ ਬੰਦ ਕਰੋ। ਕਿਉਂ ਫੰਡ ਦਈਏ ਉਹਨਾਂ ਨੂੰ? ਅੱਜ ਲੋੜ ਹੈ ਕਿਸਾਨਾਂ ਦੇ ਨਾਲ ਖੜਨ ਦੀ। ਸਿਰਫ ਇੱਥੇ ਚੌਂਤਰਿਆਂ ਤੇ ਬੈਠੇ ਤਾਸਾਂ ਕੁੱਟੀ ਜਾਂਦੇ ਨੇ, ਪੈਸੇ ਇਕੱਠੇ, ਸੁਬਾਹ ਪੈਸੇ ਇਕੱਠੇ ਕਰ ਲਏ, ਸ਼ਾਮ ਨੂੰ ਪੈਸੇ ਇਕੱਠੇ ਕਰ ਲਏ, ਸਾਰਾ ਦਿਨ ਦੁਪਹਿਰੇ ਤਾਸ ਕੁੱਟੀ ਜਾਂਦੇ, ਮੂੰਗਫਲੀ ਖਾਈ ਜਾਂਦੇ ਨੇ। ਮੈਂ ਪਹਿਲਾਂ ਵੀ ਵੀਡੀਓ 'ਚ ਕਹੀ ਸੀ ਗੱਲ ਇਹ। ਥੋੜੀ ਜੀ ਸ਼ਰਮ ਕਰੋ ਯਾਰ, ਅਕਲ ਨੂੰ ਹੱਥ ਮਾਰੋ। ਉੱਥੇ ਜਾ ਕੇ ਦੇਖੋ ਹਾਲਾਤ ਕੀ ਨੇ ਘਰਾਂ ਦੇ ਵਿੱਚ। ਆਪਾਂ ਨੂੰ ਪਤਾ ਵੀ।